ਜੁੜ ਬੈਠੀ ਹੋਈ ਸਾਧ ਸੰਗਤ ਜੀਓ, ਦਾਸਾਂ ਦੇ ਉੱਤੇ ਆਪਣੀ ਲਵਾਓ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵੱਡਿਆਂ ਭਾਗਾਂ ਵਾਲੇ ਹੋ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਸਤਿਗੁਰ ਨੇ ਰਹਿਮਤ ਕੀਤੀ। ਮੈਂ ਦੋ ਬੇਨਤੀਆਂ ਕਰਾਂਗਾ। ਅਟੱਲ ਸੱਚਾਈ ਹੈ, ਮੈਂ ਅਕਸਰ ਬੇਨਤੀ ਕਰਦਾ ਰਹਿਣਾ ਕਿ ਜਿਹੜਾ ਸਾਡਾ ਬਾਣਾ ਹੈ ਤੇ ਸਾਡਾ ਮਾਰਗ ਹੈ, ਇਹ ਤੁਹਾਡੇ ਅੰਦਰ ਸ਼ਰਧਾ ਪੈਦਾ ਕਰਨ ਵਾਸਤੇ। ਮੈਂ ਅਕਸਰ ਬੇਨਤੀ ਕਰਦਾ ਵੀ ਵੈਰਾਗ ਤੋਂ ਬਿਨਾਂ ਬੰਦਗੀ ਨਹੀਂ ਹੋ ਸਕਦੀ, ਤਿਆਗ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ, ਜਜ਼ਬਾਤ ਤੋਂ ਬਿਨਾਂ ਆਪਣੀ ਆਬਰੂ ਤੇ ਇੱਜ਼ਤ ਨਹੀਂ ਬਚ ਸਕਦੀ। ਇਹ ਤਿੰਨ ਦੈਵੀ ਗੁਣ ਹੁੰਦੇ ਨੇ। ਮੈਂ ਸ਼ਰਧਾ ਦੀ ਗੱਲ ਇਹ ਕਰ ਰਿਹਾ ਸੀ ਵੀ ਗੁਰਮੁਖ ਪਿਆਰੇ ਹਰ ਵਾਰੀ ਕਹਿੰਦਾ ਵੀ 2 ਮਿੰਟ ਲਾਇਓ। ਗੱਲ ਹਾਸ ਰਸ 'ਚ ਵੀ ਹੈ ਤੇ ਗੱਲ ਸ਼ਰਧਾ 'ਚ ਵੀ ਹੈ, ਦੋਨੋਂ ਪੱਖ ਨੇ। ਸਾਹਨੇਵਾਲ ਦੇ ਨੇੜੇ ਨਾ ਇੱਕ ਪਿੰਡ ਦਬੁਰਜੀ ਸੀ ਤੇ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਕਿਸੇ ਪਰਿਵਾਰ ਦੇ ਘਰੇ, ਤੇ ਸੰਗਤ ਗੱਲਾਂ ਤੋਂ ਨਾ ਖੜੇ। ਉਹ ਗੱਲਾਂ ਤੋਂ ਨਾ ਖੜੇ ਤੇ ਗ੍ਰੰਥੀ ਸਿੰਘ ਨੇ ਵਿਚਾਰੇ ਨੇ ਲਾਸਟ ਟਾਈਮ ਤੇ ਬੇਨਤੀ ਕੀਤੀ। ਉਹ ਕਹਿੰਦਾ ਵੀ ਨੌਵੇਂ ਮਹੱਲੇ ਦੇ ਸ਼ਲੋਕ ਸਰਵਣ ਕਰ ਲਈਏ ਨਾ, ਤੇ ਸਾਰੇ ਅਖੰਡ ਪਾਠ ਸਾਹਿਬ ਦਾ ਮਹਾਤਮ ਸਿੱਖਣ ਨੂੰ ਮਿਲ ਜਾਂਦਾ ਹੈ। ਤੇ ਕੋਲ ਮੈਂ ਵੀ ਬੈਠੇ ਨੇ, ਮੈਂ ਵੀ ਕਹਿ ਤਾ ਵੀ ਗੁਰਮੁਖ ਪਿਆਰਾ, ਜਿੱਥੇ ਸਾਰਾ ਅਖੰਡ ਪਾਠ ਸਾਹਿਬ ਲੰਘ ਗਿਆ, ਉੱਥੇ ਤੇਰੀ ਬੇਨਤੀ ਨੇ ਵੀ ਲੰਘ ਜਾਣਾ ਤੇ ਉੱਥੇ ਨੌਵੇਂ ਮਹੱਲੇ ਦੇ ਸ਼ਲੋਕਾਂ ਨੇ ਵੀ ਲੰਘ ਜਾਣਾ। ਕੀ ਪੱਲੇ ਪਾਵਾਂਗੇ? ਪਰ ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਗੁਰਬਾਣੀ ਸਰਵਣ ਕੀਤੀ, ਕੀਰਤਨ ਸਰਵਣ ਕੀਤਾ, ਤੁਸੀਂ ਚੁੱਪ ਦਾ ਦਾਨ ਬਖਸ਼ਿਸ਼ ਕੀਤਾ, ਤੁਸੀਂ ਬਹੁਤ ਭਾਵਨਾ ਨਾਲ ਗੁਰਬਾਣੀ ਸੁਣੀ। ਅਕਸਰ ਅਸੀਂ ਉਲਾਂਭੇ ਜ਼ਿਆਦਾ ਦਿੰਦੇ ਹਾਂ, ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਸ਼ਰੀਕ ਦਾ ਬੋਲਿਆ ਹੋਇਆ ਬੋਲ ਅਸੀਂ ਕਈ ਵਾਰੀ ਸਾਰੀ ਉਮਰ ਯਾਦ ਰੱਖਦੇ ਹਾਂ। ਉਹ ਬੋਲਿਆ ਹੋਇਆ ਬੋਲ ਸ਼ਰੀਕ ਦਾ ਸਾਨੂੰ ਕੋਰਟਾਂ ਕਚਹਿਰੀਆਂ, ਅਦਾਲਤਾਂ ਤੱਕ ਤੇ ਪਤਾ ਨਹੀਂ ਕਿੱਥੋਂ ਤੱਕ ਲੈ ਜਾਂਦਾ ਹੈ। ਤੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ 'ਚ ਵੀ ਦੱਸ ਕੇ ਜਾਂਦੇ ਹਾਂ ਵੀ ਭਾਈ ਤੂੰ ਜਿਵੇਂ ਮਰਜ਼ੀ ਵਰਤੀਂ, ਪਰ ਇਹਨਾਂ ਤੋਂ ਤੂੰ ਖਿਆਲ ਰੱਖੀਂ, ਇਹ ਸਾਡੇ ਸ਼ਰੀਕ ਨੇ, ਕਿਸੇ ਟਾਈਮ ਇਹਨਾਂ ਨੇ ਸਾਡੇ ਨਾਲ ਆਹ ਕੰਮ ਕੀਤਾ ਸੀ। ਤੇ ਜੇ ਅਸੀਂ ਉਹ ਬੋਲਿਆ ਹੋਇਆ ਸ਼ਬਦ ਸਾਨੂੰ ਕਿੱਥੋਂ ਤੱਕ ਲੈ ਜਾਂਦਾ ਹੈ, ਕਿੱਥੋਂ ਤੱਕ ਸਾਨੂੰ ਲੌਸ ਪਾਈ ਕਰ ਜਾਂਦਾ ਹੈ। ਇਸੇ ਤਰ੍ਹਾਂ ਗੁਰਬਾਣੀ ਵੀ ਇਸੇ ਤਰ੍ਹਾਂ, ਜਿਹੜੀ ਅਸੀਂ ਸਰਵਣ ਕਰ ਲਵਾਂਗੇ, ਪ੍ਰੇਮ ਪਿਆਰ ਨਾਲ ਪੱਲੇ ਬੰਨ੍ਹ ਲਵਾਂਗੇ, ਤੇ ਇਸੇ ਕਰਕੇ ਹੀ ਤਾਂ ਰਾਗੀ ਸਿੰਘ ਪੜ੍ਹ ਰਹੇ ਨਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਖੋ, ਇਹ ਬਾਣੀ ਦਾ ਫੈਸਲਾ ਹੈ, ਸੱਚਾਈ ਹੈ। ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ।
ਇਸ ਸਮੇਂ ਨੂੰ ਲੋਚਦਾ ਕੌਣ? ਜਿਸ ਭਾਵਨਾ ਨੂੰ ਇਹਨਾਂ ਨੇ ਮੁੱਖ ਰੱਖ ਕਰਕੇ ਇਹ ਗੁਰੂ ਦੇ ਕਾਰਜਾਂ ਦਾ ਓਟ ਆਸਰਾ ਲਿਆ, ਇਸ ਸਮੇਂ ਨੂੰ ਤੇ ਇਹਨਾਂ ਖੁਸ਼ੀਆਂ ਨੂੰ ਆਪਣੇ ਦਿਲਾਂ ਤੇ ਹੱਥ ਧਰ ਕੇ ਵੇਖੋ, ਲੋਚਦਾ ਕੌਣ ਨਹੀਂ? ਹਰ ਕੋਈ ਲੋਚਦਾ ਹੈ, ਪਰ ਸਫਲਤਾ ਗੁਰੂ ਉਹਨੂੰ ਬਖਸ਼ ਦਿੰਦੇ ਨੇ ਜਿਹਦੀ ਉਹ ਫਰਿਆਦ ਸੁਣ ਲੈਂਦੇ ਨੇ, ਜਿਹਦੀ ਉਹ ਪੁਕਾਰ ਸੁਣ ਲੈਂਦੇ ਨੇ, ਜਿਹਦਾ ਗੁਰੂ ਸਾਹਿਬ ਤਰਲਾ ਸੁਣ ਲੈਂਦੇ ਨੇ, ਜਿਹਦੀ ਗੁਰੂ ਸਾਹਿਬ ਮਿੰਨਤ ਸੁਣ ਲੈਂਦੇ ਨੇ। ਫਿਰ ਜਿਹੜੀ ਸੁਣੀ ਜਾਵੇ ਉਹ ਸਾਡੀ ਪ੍ਰਵਾਨ ਹੋ ਜਾਂਦੀ ਹੈ। ਬਾਕੀ ਸਤਿਗੁਰ ਰਹਿਮਤ ਕਰੇ। ਸੱਚ ਜਾਣਿਓ, ਜਦੋਂ ਇਸ ਸੰਗਤ 'ਚ ਅਸੀਂ ਵਿਚਰਦੇ ਹਾਂ ਨਾ, ਸਾਡੇ ਵੀ ਆਪ ਮੁਹਾਰੇ ਸਿਮਰਨ ਤੁਹਾਨੂੰ ਸੰਗਤ ਨੂੰ ਵੇਖ ਕੇ ਹੁੰਦਾ ਹੈ। ਇਸ ਘਰ ਦਾ ਜੋ ਜਵਾਈ ਹੈ ਜਸਵੰਤ ਸਿੰਘ, ਜੋ ਇਸ ਟਾਈਮ ਕੈਨੇਡਾ ਰਹਿੰਦੇ ਨੇ, ਸਾਰਾ ਪਰਿਵਾਰ ਮੇਰਾ ਉਹਨਾਂ ਨਾਲ ਅੱਜ ਤੋਂ 50 ਸਾਲ ਤੱਕ ਦਾ ਵਾਹ ਹੈ। ਉਹਨਾਂ ਦੀਆਂ ਭੈਣਾਂ ਨੇ ਮੈਨੂੰ 4 ਸਾਲ ਦੇ ਨੂੰ ਪਾਲਿਆ, ਬਹੁਤ ਸੇਵਾਵਾਂ ਕਰਿਆ ਕਰਦੀਆਂ ਸਨ ਕੁਰੂਕਸ਼ੇਤਰ। ਉਹਨਾਂ ਦੀ ਮਾਤਾ ਜੀ ਨੇ ਮੈਨੂੰ ਪਾਲਿਆ, ਉਹਨਾਂ ਨੇ ਪਾਲ ਪਲੋਸ ਕੇ ਤੇ ਮੈਨੂੰ ਸੇਵਾ ਦੇ ਮਾਰਗ ਦਾ ਪਾਂਧੀ ਬਣਾ ਕਰਕੇ ਰੱਖਿਆ। ਤੇ ਉਹਨਾਂ ਦੀਆਂ ਭੈਣਾਂ ਸਾਡੀ ਭੂਆ ਜੀ, ਭੂਆ ਮੇਲੋ ਜੀ ਹੋਇਆ ਕਰਦੇ ਸਨ, ਜਿਨ੍ਹਾਂ ਦੇ ਕੁੱਖੋਂ ਔਲਾਦ ਨਾ ਹੋਈ। 16 ਸਾਲ ਵਿਆਹ ਤੋਂ ਮਗਰੋਂ ਉਹਨਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ। ਉਹਨਾਂ ਕੋਲੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਾਇਦਾਦ ਦੀ ਬਹੁਤ ਕਿਰਪਾ ਸੀ। ਇਹ ਅੰਕੜਾ ਪੂਰਾ ਹੀ ਪਾਰ ਕਰਦੇ ਸੀ, 100 ਕਿੱਲੇ ਦੇ ਨੇੜੇ ਹੋਣੇ। ਉਹ ਵੀ ਉਹਨਾਂ ਨੇ ਮਹਾਂਪੁਰਖ ਬਾਬਾ ਜੀਵਨ ਸਿੰਘ ਤੇ ਦਲੀਪ ਸਿੰਘ ਦੀ ਝੋਲੀ ਪਾਤੀ ਸਾਰੇ। ਤੇ ਬਹੁਤ ਵੱਡੀ ਉਹਨਾਂ ਨੇ ਡਾਂਗ ਨਾਲ ਸੇਵਾ ਕਰਵਾਈ, ਜਥੇਦਾਰਾਂ ਦੇ ਨਾਲ ਟੌਰ ਰੱਖਦੇ ਸਨ। ਉਹਨਾਂ ਨੇ ਐਸੀਆਂ ਉਗਰਾਹੀਆਂ ਕੀਤੀਆਂ, ਐਸੀਆਂ ਸੇਵਾਵਾਂ ਕੀਤੀਆਂ। ਸਾਡੀ ਇੱਕ ਮਾਸੀ ਜੀ ਸਨ, ਉਹਨਾਂ ਨੂੰ ਵੀ ਉਹਨਾਂ ਨੇ ਸੇਵਾ ਤੇ ਲਾ ਲਿਆ, ਉਹਨਾਂ ਦੇ ਵੀ ਕੁੱਖੋਂ ਔਲਾਦ ਨਾ ਹੋਈ। ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਬਾਬਾ ਅਮਰੀਕ ਸਿੰਘ ਜੀ ਦੇ ਡੇਰੇ ਪਟਿਆਲੇ ਦੁੱਖ ਨਿਵਾਰਨ ਸਾਹਿਬ ਹੋਇਆ। 42-43 ਸਾਲ ਦਾ ਜੀਵਨ ਉਹ ਆਪਣਾ ਸੇਵਾ 'ਚ ਲੇਖੇ ਲਾ ਕੇ ਗਏ। ਇੱਕ ਰੋਡ ਹਾਦਸਾ ਹੋਇਆ ਸੀ ਭਵਾਨੀਗੜ੍ਹ ਕੋਲੇ, ਉਸ ਰੋਡ ਹਾਦਸੇ 'ਚ ਦੋਨੋਂ ਬੀਬੀਆਂ ਪਰਮੇਸ਼ਰ ਨੂੰ ਪਿਆਰੀਆਂ ਹੋ ਗਈਆਂ ਸਨ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਸਾਨੂੰ ਸੇਵਾ 'ਚ ਮਾਨ ਸਤਿਕਾਰ ਬਖਸ਼ਦੇ ਹੋ। ਤੇ ਰਾਗੀ ਸਿੰਘ ਸੱਚ ਕਹਿ ਰਹੇ ਸਨ, ਸੱਚਾਈ ਹੈ ਕਿ ਅਸੀਂ ਆਪਾਂ ਵਿਰਸਾ ਜ਼ਰੂਰ ਬਣਾ ਕਰਕੇ ਰੱਖੀਏ, ਸੇਵਾ ਸਿਮਰਨ ਵਾਲਾ ਵਿਰਸਾ ਬਣਾ ਕਰਕੇ ਰੱਖੀਏ। ਅਸੀਂ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੀਆਂ ਸੇਵਾਵਾਂ ਤਾਂ ਮੰਗੀ ਜਾਂਦੇ ਹਾਂ, ਪਰ ਸੱਚਾਈ ਇਹ ਹੈ ਕਿ ਅਸੀਂ ਇੱਥੋਂ ਦੀਆਂ ਛੱਡਦੇ ਜਾਂਦੇ। ਇੱਥੇ ਰਹਿੰਦੇ ਹੋਏ ਤੇ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੀਆਂ ਮੰਗੀਆਂ। ਮੈਂ ਪਰਿਵਾਰ ਨੂੰ ਵਧਾਈ ਵੀ ਦਿੰਦਾ ਹਾਂ, ਕਿਉਂਕਿ ਸਮਾਜ ਦਾ ਹਾਣੀ ਹਰ ਕੋਈ ਲੋਚਦਾ ਹੋਣਾ। ਸਾਡਾ ਵੀ ਵਿਦੇਸ਼ਾਂ 'ਚ ਰੁਝਾਨ ਹੋ ਗਿਆ, ਅਸੀਂ ਵਿਦੇਸ਼ਾਂ ਜਾ ਕਰਕੇ ਕਿਰਤ ਕਮਾਈਆਂ ਕਰਾਂਗੇ ਤੇ ਫਿਰ ਅਸੀਂ ਇੰਡੀਆ ਵਾਲਿਆਂ ਦੀਆਂ ਵੀ ਮੰਗਿਆ ਹੀ ਕਰਾਂਗੇ।
ਕੇਵਲ ਮੰਗਤੇ ਨਾ ਬਣ ਕੇ ਰਹੀਏ, ਸੇਵਾ ਕਰਨ ਕਰਾਉਣ ਦੇ ਵੀ ਬਲ ਚ ਅਸੀਂ ਧਾਰਨ ਕਰੀਏ, ਸੇਵਾ ਸਿਮਰਨ ਦੇ ਮਾਰਗ ਦੇ ਪਾਂਧੀ ਬਣੀਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਸੋ ਇਸ ਘਰ ਪਰਿਵਾਰ ਨਾਲ ਮੇਰਾ ਬਹੁਤ ਪਿਆਰਾ ਸੰਬੰਧ ਹੈ। ਵੈਸੇ ਤਾਂ ਜਿਹੜੇ ਹਰਿਆਣੇ ਚ ਨਾ ਲਗਭਗ ਮੈਨੂੰ ਸਾਰੇ ਜਾਣਦੇ, ਸਾਰੇ ਮੈਨੂੰ ਬਹੁਤ ਪਿਆਰ ਸਤਿਕਾਰ ਬਖਸ਼ਦੇ ਹੋ। ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ। ਪਰਿਵਾਰ ਨੂੰ ਵਧਾਈ ਹੈ ਜਿਸ ਕਾਰਜਾਂ ਨੂੰ ਮੁੱਖ ਰੱਖ ਕਰਕੇ ਗੁਰੂ ਸਾਹਿਬ ਜੀ ਨੇ ਮੁਬਾਰਕ ਗੁਰੂ ਸਾਹਿਬ ਦੇ ਚਰਨ ਗ੍ਰਹਿ ਆਪਣੇ ਦਵਾਏ। ਸੋ ਨਵੇਂ ਸਾਲ ਦੀ ਵੀ ਵਧਾਈ ਹੈ, ਪਰ ਸੱਚੀ ਵਧਾਈ ਤਾਂ ਉਹ ਹੋਏਗੀ ਜਿੱਦਣ ਨਵੇਂ ਸਾਲ ਤੋਂ ਮੇਰੇ ਕੋਲੇ ਬੱਚੇ ਬਹੁਤ ਸੇਵਾ ਤੇ ਜਾਣ ਲੱਗ ਤੇ ਮੈਨੂੰ ਪੁੱਛਣ ਲੱਗ ਪਏ ਵੀ ਬਾਬਾ ਜੀ, ਸਾਡੇ ਜਿੰਮੇ ਕੋਈ ਸੇਵਾ ਦੀ ਡਿਊਟੀ ਲਾਓ, ਸਾਨੂੰ ਕੀ ਹੁਕਮ ਹੈ, ਸਾਡੀ ਕਿੱਥੇ ਸਾਡੀ ਯੋਗ ਸੇਵਾ ਮੰਨਦੇ ਹੋ ਤੁਸੀਂ, ਉਸ ਯੋਗ ਸੇਵਾ ਤੇ ਸਾਨੂੰ ਲਾ ਸਕਦੇ ਹੋ। ਤੇ ਫਿਰ ਮੈਂ ਵੀ ਪ੍ਰਾਊਡ ਕਰਕੇ ਆਖਾਂ ਵੀ ਨਵੇਂ ਸਾਲ ਵਾਲੇ ਦਿਨ ਜਿੱਦਣ ਅਸੀਂ ਸਰਦਾਰ ਸੁਰਿੰਦਰ ਸਿੰਘ ਸੰਧੂ ਦੇ ਘਰੇ ਗਏ ਸੀ ਨਾ, ਉਸ ਦਿਨ ਨਵਾਂ ਸਾਲ ਉੱਥੇ ਮਨਾਇਆ ਸੀ। ਤੇ ਮੇਰੇ ਕੋਲੇ ਜੋਤੀ ਜੀ ਜਾ ਕੇ ਫਿਰ ਪੁੱਛਣ ਲੱਗ ਪਏ, ਬਾਬਾ ਜੀ ਅੱਜ ਸਾਨੂੰ ਕੀ ਹੁਕਮ ਹੈ? ਫਿਰ ਨਵੇਂ ਸਾਲ ਦੀ ਖੁਸ਼ੀ ਹੋ ਜਾਏਗੀ। ਸੋ ਗੁਰੂ ਕਿਰਪਾ ਕਰੇ, ਸਤਿਗੁਰ ਰਹਿਮਤ ਕਰਨ। ਆਓ ਹੁਣ 2 ਮਿੰਟ ਵਾਸਤੇ ਆਪਾਂ ਸਿਮਰਨ ਦੀ ਦਾਤ ਬਖਸ਼ਿਸ਼ ਕਰਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਕਰਿਓ ਕਿਰਪਾ, 2 ਮਿੰਟ ਵਾਸਤੇ ਇੱਕ ਮਨ ਇੱਕ ਚਿੱਤ ਹੋ ਕਰਕੇ ਸਿਮਰਨ ਕਰਿਓ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।